ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਇੰਨੀ ਕੁ ਡਗਮਗਾਈ ਹੋਈ ਹੈ ਕਿ ਅੱਜ 버ਗਰ ਪਿੱਛੇ ਗੋਲੀਆਂ ਚੱਲ ਪਈਆਂ ਜੀਹਾਂ ਮਾਮਲਾ ਅੰਮ੍ਰਿਤਸਰ ਦੇ ਕਤੂਨੰਗਰ ਟੋਲ ਬਲਾਸਾ ਦੇ ਨਜ਼ਦੀਕ ਇੱਕ ਨਾਮੀ ਰੈਸਟੋਰੈਂਟ ਤੋਂ ਸਾਹਮਣੇ ਆਇਆ ਜਿੱਥੇ ਕਿ ਇੱਕ ਗ੍ਰਾਹਕ ਵੱਲੋਂ 버ਗਰ ਆਰਡਰ ਕੀਤਾ ਗਿਆ ਤੇ ਜਦੋਂ 버ਗਰ ਦਾ ਆਰਡਰ ਨਾ ਪਹੁੰਚਿਆ ਤਾਂ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਇੱਕ ਨੌਜਵਾਨ ਵੱਲੋਂ ਗ੍ਰਾਹਕ ਦੇ ਨਾਲ ਤੂਤੂਮਹਿਮਾ ਸ਼ੁਰੂ ਕਰ ਦਿੱਤੀ ਗਈ ਜਿਸ ਤੋਂ ਬਾਅਦ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨ ਨੇ ਗ੍ਰਾਹਕ ਦੇ ਉੱਪਰ ਗੋਲੀ ਚਲਾ ਦਿੱਤੀ ਜਿਸ ਨਾਲ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਅਤੇ ਇਸ ਜ਼ਖਮੀ ਨੌਜਵਾਨ ਨੂੰ ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ ਜਿੱਥੇ ਕਿ ਨੌਜਵਾਨ ਦੀ ਹਾਲਤ ਨਾਜ਼ੁਕ ਬਣੀ ਹੋਈ ਹੈ ਦੂਜੇ ਪਾਸੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਉਤھے ਹੀ ਜ਼ਖਮੀ ਹੋਏ ਨੌਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਕਤੋਂ ਨੰਗਲ ਟੋਲ ਪਲਾਜ਼ਾ ਦੇ ਨਜ਼ਦੀਕ ਇੱਕ ਰੈਸਟੋਰੈਂਟ ਦੇ ਵਿੱਚ ਉਹਨਾਂ ਦਾ ਪੁੱਤਰ ਸੁਰਜੀਤ ਸਿੰਘ 버ਗਰ ਖਾਣ ਗਿਆ ਸੀ ਅਤੇ ਜਦੋਂ ਉਸਨੇ 버ਗਰ ਦਾ ਆਰਡਰ ਦਿੱਤਾ ਅਤੇ 버ਗਰ ਕਾਫੀ ਦੇਰ ਤੱਕ ਉਸ ਨੂੰ ਨਹੀਂ ਮਿਲਿਆ ਜਦੋਂ ਉਸਨੇ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨ ਨਾਲ ਗੱਲਬਾਤ ਕੀਤੀ ਤਾਂ ਅੱਗੋਂ ਉਹ ਬਦਸਲੂਕੀ ਕਰਨ ਲੱਗੇ ਤੇ ਉਸ ਦੌਰਾਨ ਕਾਫੀ ਤੂ ਤੂ ਮਮਾ ਹੋਈ ਇਸ ਦੌਰਾਨ ਰੈਸਟੋਰੈਂਟ ਦੇ ਵਿੱਚ ਕੰਮ ਕਰਨ ਵਾਲੇ ਨੌਜਵਾਨ ਨੇ ਉਹਨਾਂ ਦੇ ਪੁੱਤਰ ਤੇ ਗੋਲੀ ਚਲਾ ਦਿੱਤੀ ਅਤੇ ਉਸ ਦੀ ਹਾਲਤ ਨਾਜ਼ੁਕ ਬਣ ਗਈ ਇਸ ਦੌਰਾਨ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ ਹਾਂਜੀ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ ਜਗਦੀਸ਼ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਮੈਂ ਪਿੰਡ ਝੰਡਿਆਂ ਦਾ ਹਾਂ ਜੀ ਜੁਦਾ ਸਰਪੰਚਵੀਂ ਆਇਟਮ ਸਰਪੰਚ ਸਾਹਿਬ ਕੀ ਮਾਮਲਾ ਕੀ ਹੋਇਆ ਜੇ ਤੋਂ ਗੋਲੀ ਚੱਲੀ ਆ ਕੀ ਮਾਮਲਾ ਕੀ ਹੋਇਆ ਜੇ ਮਾਮਲਾ ਇਹ ਹੋਇਆ ਜੀ ਬਲਕਨ ਤੇ ਉੱਤੇ ਥੋੜ੍ਹਾ ਜਿਹਾ ਝੇੜਕਾ ਪੈ ਗਿਆ ਸੀ ਬਲਕਨ ਉਹ ਆਂਦੇ ਹੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ ਅੱਛਾ ਜੀ ਉਹ ਜਦੋਂ ਆਰਡਰ ਬੁੱਕ ਕਰਾਇਆ ਤੂੰ ਉਹਨੇ ਬਲਕਨ ਨਹੀਂ ਲੈ ਕੇ ਆਇਆ ਤੂੰ ਉਹਨੇ ਫੇਰ ਜਾ ਕੇ ਪੁੱਛਿਆ ਤੇ ਸਾਡੇ ਜਿਹੜਾ ਆਦਰੀਆ ਤੂੰ ਸਪਲਾਈ ਨਹੀਂ ਕੀਤਾ ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ ਅੱਜ ਸਰਪ੍ਰਾਈਜ਼ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁਣ ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇਓ ਚਲ ਗਿਆ ਮੁੰਡਾ ਸਾਡਾ ਵਾਪਸ ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਉਹ ਆਇਆ ਵੀ ਹੁਣ ਤੇ ਦੇ ਦੇ ਉਹ ਫੇਰ ਗਾੜੀ ਨੂੰ ਗਲਤ ਭੋਲਿਆ ਇਹਨੂੰ ਤੇ ਸਾਡਾ ਮੁੰਡਾ ਥੋੜ੍ਹਾ ਜਿਹਾ ਗਰਮ ਹੋਇਆ ਵੀ ਤੂੰ ਐਦਾਂ ਨਾ ਬੋਲ ਮੈਨੇਜਰ ਨਾਲ ਸਾਡੀ ਗੱਲ ਕਰਾ ਪੈਂ ਉਦੋਂ ਗੱਲ ਕਰ ਲੈਂਦੇ ਉਹ ਆਂਦਾ ਮੈਨੇਜਰ ਮੈਂ ਹੀ ਲੱਗਾ ਕੋਈ ਮੈਨੇਜਰ ਨਹੀਂ ਹੋ ਰਿਹਾ ਮੈਨੇਜਰ ਇਹ ਇਦਾਂ ਹੋਈ ਆ ਮੁੜ ਕੇ ਬਾਅਦ ਚ ਉਹਨੇ ਸ਼ਹਿਰ ਤੇ ਜਾ ਕੇ ਆਪਣੀ ਡੈਰੀ ਨੂੰ ਜਾਂ ਪਤਾ ਨਹੀਂ ਮਾਂ ਜਾਂ ਨੂੰ ਨਹੀਂ ਪਤਾ ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ ਉਹਨਾਂ ਆਣ ਕੇ ਪਿਆਰਛੇ ਦੇ ਅੰਦਰ ਵਰਦਿਆਂ ਅਸੀਂ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ ਸਾਡੇ ਮੁੰਡਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ ਚੰਗੇ ਨਹੀਂ ਲੱਗਦਾ ਉਹਨੇ ਜਦੋਂ ਫੇਰ ਆਣ ਕੇ ਉਹਨੇ ਜਦੋਂ ਗਾਂ ਲੱਗਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਚ ਪੇੜ ਮਾਰਤੀ ਆ ਮੁੰਡੇ ਦੀ ਤੇ ਮੁੰਡੇ ਨੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚੜਾਈ ਆ ਸਾਤੀ ਦੇ ਵਿੱਚ ਵੱਜੀ ਆ ਉੱਥੋਂ ਤ੍ਰਿਕਦੀ ਹੋਈ 15 ਉਹਦੀ ਗਈ ਆ ਇਹ ਨਹੀਂ ਕਿ 12 ਉਹਦੀ ਗਈ ਆ ਫੇਕ ਆਪਣਾ ਜਿਹੜਾ ਮੋੜਾ ਬਾਹ ਦੇ ਵਿੱਚ ਉਹਦੀ ਨੰਗ ਕੇ ਸਾਖਵਾਰ ਹੋਈ ਆ ਗੋਲੀ ਜਿਹੜੀ ਆ ਨਿਕਲ ਗਈ ਜੇ ਵਿੱਚੋਂ ਕਿੰਨੇ ਕਿੰਨੇ ਕਿ ਹੋਈ ਦੀ ਘਟਮਾ ਲੀਏ ਇਹ ਕੋਈ 8:30 ਦੇ ਟਾਈਮ ਦੇ ਕਰੀਬ ਆ ਗਿਆ 9 ਵਜੇ ਆਰਡਰ ਪੁੱਕ ਕਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚਲੇ ਜਾ। ਕੀ ਤੁਸੀਂ ਕੀ ਸਮਝ ਕਾਰਨ ਕੀ ਹੈ ਕਿ ਕਿਉਂ ਸੀ ਉਹ ਕਿਉਂ ਉਹ ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ ਉਹਦਾ ਪਤਾ ਕਰ ਸਕਦੇ ਬਹੁਤ ਜ਼ਿਆਦਾ ਗੁੰਡਾਗਰਦੀ ਆ। ਉਹ ਆਪਣਾ ਟੌਰ ਪਾਉਣਾ ਚਾਹੁੰਦਾ ਹੈ ਇਹਨਾਂ ਤੇ ਉਹ ਉਹਦੇ ਕਰਕੇ ਨਹੀਂ ਆਪਣਾ ਦਬ ਦਬ ਜੀ ਹਾਂਜੀ ਕੋਈ ਪਾਰਟੀਆਂ ਨਾਲ ਸਬੰਧ ਰੱਖਦਾ ਹੈ ਨਹੀਂ ਉਹਦੇ ਬਾਰੇ ਸਾਨੂੰ ਨਹੀਂ ਪਤਾ ਕਿ ਰੱਖਦਾ ਜਾਂ ਨਹੀਂ ਰੱਖਦਾ। ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ ਤੁਸੀਂ ਕੀ ਕਾਰਨ ਕੀ ਸਮਝਦੇ ਹੋ ਕਿ ਲੱਗਦਾ ਕਿ ਇਹ ਸਮਝਾਉਣ ਦੇ ਵਾਸਤੇ ਤੁਹਾਡਾ ਬੱਚਾ ਗਿਆ ਤੇ ਉੱਤੇ ਗੋਲੀ ਚਲਾ ਦਿੱਤੀ ਗਈ ਕੀ ਕਾਰਨ ਕਿ ਸਭ ਤੋਂ ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਨਜ਼ਰ ਆ ਰਹੀ ਸੀ ਨਹੀਂ ਨਹੀਂ ਵੇਖੋ ਪੁਰਾਣੀ ਕੋਈ ਨਹੀਂ ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ ਉਦਾਂ ਨਹੀਂ ਕੁਛ ਹੋਇਆ ਤੇ ਹੁਣ ਪੁਲਿਸ ਆਈ ਹੈ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਵੇਖੋ ਪੁਲਿਸ ਉਹ ਵੇਖੋ ਆਪਣੀ ਕਾਰਵਾਈ ਕਰ ਲਈ ਹੈ ਸਾਨੂੰ ਉਦਾਂ ਵਿਸ਼ਵਾਸ ਹੈ ਉਹਨਾਂ ਤੇ ਕਿ ਕਾਰਵੇ ਸਹੀ ਕਰੂਗੀ ਤੁਸੀਂ ਸਰਪੰਚੋ ਕਿਹੜੀ ਪਾਰਟੀ ਤੋਂ ਸਰਪੰਚ ਹੋ ਪਾਰਟੀ ਸਾਡੀ ਕੋਈ ਨਹੀਂ ਗਈ ਤੇ ਉਹ ਆਪਣੇ ਉਧਾਂ ਹੀ ਕਹਾਂ ਹਾਂ ਅਸੀਂ ਪਾਰਟੀਆਂ ਸੰਬੰਧੀ ਕੀ ਹੁਣ ਮੰਗ ਕੀ ਕਰਦੇ ਹੋ ਪੰਜਾਬ ਦੀ ਉਹ ਹਾਲਾਤ ਨੇ ਜਿਸ ਨਾਲ ਅਸੀਂ ਸਦਵੇ ਗੋੜੀ ਚੱਲਣ ਦੀ ਬਾਤ ਆ ਸ਼ਰਿਆਮ ਗੋੜੀ ਚੱਲੀ ਆ ਕੀ ਸਮਝਦੇ ਹੋ ਤੁਸੀਂ ਅਸੀਂ ਤੇ ਮੁੱਖ ਮੰਤਰੀ ਤੇ ਚਰਨਾ ਜੀ ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਵਾਰਦਾਤਾਂ ਤੇ ਠੱਲ ਪਾਉਣੀ ਚਾਹੀਦੀ ਆ ਇਹੋ ਜਿਹੇ ਬਨਵਾਸਾਂ ਤੋਂ ਉੱਤੇ ਸਖਤ ਤੋਂ ਸਖਤ ਕਾਰਵਾਈ ਆਣੀ ਚਾਹੀਦੀ ਇਹ ਲੰਗਰ ਸੀਸੀ ਵੀ ਹੋਏਗੀ ਉਹ ਸੀਸੀ ਵੀ ਕੱਟਣੀ ਚਾਹੀਦੀ ਜੀ ਮੌਕੇ ਦੀ ਵੀਡੀਓ ਉਹ ਕੱਟਣੀ ਚਾਹੀਦੀ ਤਾਂ ਜੋ ਪਤਾ ਲੱਗੇ ਗਲਤੀ ਕਿਸ ਦੀ ਹੈ ਉਹ ਕੱਟ ਲੈਂਦੀ ਹੈ ਜੀ ਐਸਐਸ ਸਾਹਿਬ ਨੇ ਅੱਛਾ ਕੱਟ ਲੈਂਦੀ ਹੈ ਕੱਟ ਲੈਂਦੀ ਹੈ ਤੇ ਹੁਣ ਐਸਐਸਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਊ ਉਹਦੇ ਵਿਸ਼ਵਾਸ ਪੂਰਾ ਦੁਹੋਂਦੇ ਸਾਨੂੰ ਅੱਛਾ ਜੀ ਗਾੜੀ ਵੇਖੋ ਜੋ ਤੇ ਹਾਲਾਤ ਪਾਕਿਸਤਾਨ ਦੇ ਬੱਚਿਆਂ ਬੱਚੇ ਤੇ ਹਾਲਾਤ ਤੇ ਕਾਲ ਤੇ ਬਹੁਤ ਜ਼ਿਆਦਾ ਨਾਜ਼ੁਕ ਹੋ ਗਏ ਅੱਜ ਕੋ ਠੀਕ ਹੈ ਹੁਣ ਮੋੜ ਤੇ ਆਵਾ ਬਾਬੂ ਤੁਸੀਂ ਕੀ ਲੱਗਦਾ ਵੀ ਜਿਹਨੇ ਸੋਚਿਆ ਸੀ ਕਿ ਬਰਗਰ ਦੀ ਲੜਾਈ ਇੱਥੇ ਤੱਕ ਪਹੁੰਚੇਗੀ ਮੈਂ ਗੱਲ ਕਦੀ ਸੋਚੀ ਨਹੀਂ ਸੀ ਕਿ ਇੱਥੇ ਤੱਕ ਪਹੁੰਚਿਆ ਨਹੀਂ ਗੱਲਾਂ ਕਰ ਬੇਟਾ ਤੁਹਾਡਾ ਇਹ ਦੋ ਕਾਕੇ ਦੋ ਬਰਗਰ ਤੇ ਹੁਣ ਘਰ ਤੋਂ ਅਜਾ ਮਤ ਮਦਰ ਜਾਂ ਕੋਈ ਹੋਰ ਕੋਲ ਪ੍ਰਵਾਸ ਚੁੜੀ ਗੁੱਡੀਆਂ ਹੀ ਦੋ ਵਿਆਹ ਪੀਆ ਮੈਂ ਬਾਕੀ ਘਾਦੇ ਉਹਦੇ ਬੱਚੇ ਆ ਬੱਚਾ ਉਹਦਾ ਇੱਕ ਕੀ ਲੱਗਦਾ ਸਜ਼ਾ ਮਿਲੂਗੀ ਉਹਨਾਂ ਨੂੰ ਜਿਨ੍ਹਾਂ ਨੇ ਕੁੜੀ ਚਲਾਈ देखो ये दे जो पहले भी मांग ਕਰਨ ਦੇ ਤਾਂ ਹੁਣ ਵੀ ਆਉਂਦੇ ਆ ਤੇ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਇਹੋ ਜਿਹੇ ਗੁੰਡਿਆਂ ਨੂੰ ਨੱਥ ਪੈਣੀ ਚਾਹੀਦੀ ਜੋ ਪੰਜਾਬ ਦੇ ਹਾਲਾਤ ਹੋਣਦੇ ਆ ਬਹੁਤ ਮੁਨਾਜਤ ਹੋਣਦੇ ਆ ਜਿਹੜੇ ਹਲ ਧਿਆਨ ਦੇਣਾ ਚਾਹੀਦਾ ਖਾਸ ਕਰਕੇ ਹਾਂ ਜੀ ਕਿਹਨਾਂ ਨੂੰ ਸਰਵੰਦਰ ਸਿੰਘ ਬੱਸ ਕਿਹੜੀ ਚੱਲੀ ਅੱਜ ਕੀ ਕੀ ਕਟਾਗਸਟਰਾ ਹੋਈ ਹੈ ਘਰ ਤਾਂ ਨਹੀਂ ਪਤਾ ਲੱਗਾ ਕਿ ਘਰ ਨਾ ਪਤਾ ਲੱਗਾ ਵੀ ਉਹ ਸਿਰਫ ਕੋਈ ਮਤਲਬ ਚੀਜ਼ ਮੰਗੀਆਂ ਨਾ ਕੋ ਖਾਣ ਵਾਲੇ ਤੋ ਖਾਂਦੋ ਤਾਂ ਇਹ ਉੱਥੇ ਡਿਊਟੀ ਤੇ ਉੱਤੇ ਮੁੰਡਾ ਕਾਕਾ ਖਲੋਤਾ ਹੈ ਹੋਏ ਬਾਣ ਕੇ ਉਹ ਲਗਾ ਵਿੱਚ ਕਾਤਾ ਨੌਕਰੀ ਕਰਦਾ ਉਹ ਕਰਦੇ ਦੋ ਮੰਗਿਆ ਹੁਣ ਆਰਡਰ ਮੰਗਿਆ ਸੀ ਵੀ ਆ ਆਰਡਰ ਤੇ ਉੱਥੇ ਆ ਤਿੰਨ ਮਿੰਟ ਦਾ ਆਰਡਰ ਸਰ ਜੀ ਜਿਹੜੇ ਭਤੋਂਦਾ ਬਾਦੋਂ 15 20 ਮਿੰਟ ਹੋ ਚੁੱਕੇ ਸੀ 15 20 ਮਿੰਟ ਬਾਅਦ ਆਣ ਕੇ ਉਹ ਬੱਚੇ ਨੇ ਆਖਿਆ ਤੇ ਤੂੰ ਵੀ ਆਰਡਰ ਨਹੀਂ ਭੇਜਿਆ ਤੋ ਉਹ ਆਰਡਰ ਭੇਜਾਂ ਤੋਂ ਆਂਦਾ ਤੂੰ ਖਾਣਾ ਅਹੇ ਨਥਪੌਣ ਜਾਣਨੇ ਆ ਤੇ ਉਹ ਮੁੜ ਕੇ ਬਾਦ ਇੱਕ ਉਹਨੇ ਕਿਹਾ ਤੂੰ ਮੈਂ ਨਾਲ ਗੱਲ ਕਰਾਂ ਜੇ ਤੂੰ ਹੁਣ ਨਹੀਂ ਜਾਣਦਾ ਤੇ ਮੈਂ ਜਨ ਨਾਲ ਗੱਲ ਕਰਾਂ ਆਂਦਾ ਮੈਂ ਜਨ ਮੈਂ ਹਾਂ ਮੈਂ ਜਨ ਹੁਣ ਤੋਂ ਥੋੜਾ ਕੋਈ ਆ ਮੈਂ ਜਨ ਤੋਖੀ ਅਖਰਾਂ ਮੈਂ ਮੈਂ ਜਨ ਹਾਂ ਨਹੀਂ ਆ ਇੱਕ ਨਿਕਲੂ ਆ ਉਹ ਤੇ ਮਾਰਾ ਮੋਟਾ ਉਹ ਫੇਰ ਗੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਗੀ ਕਿਉਂ ਮੌਕੇ ਤੇ ਨਹੀਂ ਆਣੇ ਕਿ ਸੁਣ ਕੇ ਸੁਣਾਏ ਕਿ ਤੁਸੀਂ ਸੁਣੀ ਨਹੀਂ ਗੱਲ ਆ ਜਿਹੜੀ ਉਹ ਆ ਹਾਂ ਜੇ ਫਿਰ ਉਸ ਤੋਂ ਬਾਅਦ ਗੋਲੀ ਕਿਵੇਂ ਚਲਾਈ ਹੈ ਜੀ ਉਹ ਗੋਲੀ ਹਕੇਰ ਸਿੰਘਾ ਕੋ ਬਰੀ ਆਉਂਦਾ ਉਹ ਆ ਕੇ ਵੀ ਦੱਸ ਦਿਆ ਪਿਆ ਕੇ ਵੀ ਉਹਨੇ ਚਲਾਈ ਸੀ ਵਰਿਆਤ ਵਾਓ ਉਹਰੇ ਆਪਿੰਦੇ ਵਿੱਚ ਨਾ ਉਹਨਾਂ ਕੇ ਨਾਮ ਹੁਣਾ ਉਹ ਕੋਈ ਅਕੇ ਚਲਾਏ ਸੀ ਉਹਨਾਂ ਕਿ ਪੈਸੇ ਪੈਸੇ ਦੇ ਦੇ ਕੇ ਤੇ ਉਹਨਾਂ ਕਹਿੰਦਾ ਕਰਦਾ ਉਦੋਂ ਉਹ ਠਿੜ ਗਿਆ ਤੇ ਉਹਨੂੰ ਨਾਉਂ ਦਾ ਪਾਇਆ ਵਾ ਅੱਜ ਕੱਲ ਸਾਰੇ ਲੋਕਾਂ ਨੇ ਇਹ ਇਹ ਜਿੱਥੇ ਪੰਗਾ ਲੈਣਾ ਪੰਗਾ ਲੈਂਦਾ ਤੇ ਇਹਦਾ ਦਿਮਾਗ ਮੈਡਲ ਵਾ ਆਹ ਲੋਕਾਂ ਨਾਉਂ ਦਾ ਪਾਇਆ ਸਜਾ ਸਜ਼ਾ ਤੇ ਇਹਨਾਂ ਨੇ ਉਹ ਪੂਰੀ ਫੁੱਲ ਹੋਣੀ ਚਾਹੀਦੀ ਆ ਪੁਲਿਸ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਉਹ ਸੰਜੋਗ ਪੋਸੋ ਸਹੀ ਮਿਲਦਾ ਆ ਹਾਂ ਬੜਾ ਦੱਸੋ ਫੜੇ ਜਾਣਗੇ ਦੋਸ਼ਵਾਰੇ ਜਿਹਨਾਂ ਨਾਲ ਜੁੜੇ ਹੋਏ ਦੇਖੋ ਖਿਆਲ ਤਾਂ ਹੈ ਵੀ ਫੜੇ ਜਾਣਗੇ ਪੰਜਾਬ ਸਰਕਾਰ ਨੂੰ ਵੀ ਅਪੀਲ ਕਰਨਾ ਚਾਹੁੰਦਾ ਪੰਜਾਬ ਸਰਕਾਰ ਨੇ ਇਹ ਕਹਿਣਾ ਚਾਹੁੰਦੇ ਆਂ ਆਪੇ ਜਿਹੜੇ ਐਸੇ ਤੋਰੇ ਫੜਦੇ ਨੇ ਸੱਤ ਤੋਰੇ ਫੜਦੇ ਨੇ ਤੇ ਲੈ ਕੇ ਸਿਹਾਰ ਲੈ ਕੇ ਤੋਰੇ ਫੜਦੇ ਨੇ ਇਹਨਾਂ ਨੱਥ ਪਉਣ ਚਾਹੀਦੀ ਆ ਇਹਨਾਂ ਸਜ਼ਾ ਮਿਲਣੀ ਚਾਹੀਦੀ ਆ ਬੱਚੇ ਹਲਾਤ ਤੇ ਮੈਂ ਮਿਲਿਆ ਨਹੀਂਗਾ ਤੇ ਉਦੋਂ ਠੀਕ ਸੌ ਪਤਾ ਲੱਗਦਾ ਵੀ ਠੀਕ ਆ ਕਿਹਨੂੰ ਫਰਕ ਪਿਆ ਰਾਤੀ ਕੋਲ ਜਿਆਦਾ ਵਿਕਰਮ ਜੀ ਕਿ ਕਿੱਥੇ ਗੋਲੀ ਚੱਲੀ ਹੈ ਔਰ ਕੀ ਮਾਮਲਾ ਹੈ ਕਿ ਕੇ ਐਸਸੀ ਕੱਥੂ ਦੰਗਲ ਲਾਗੇ ਪੈਂਦਾ ਜੀ ਉੱਥੇ ਗੋਲੀ ਚੱਲੀ ਹੈ ਰਾਤ ਜੀ ਸਾਡੇ 9 ਵਜੇ ਤੇ ਐਸਸੀ ਤੁਹਾਬ ਆ ਰਹੇ ਹੋ ਕਾਰ ਵੀ ਕਰਨੇ ਜਾ ਰਹੇ ਮੌਕੇ ਤੇ ਪਿੰਡ ਦੇ ਮੌਜੂਦਾ ਸਰਪੰਚ ਨੇ ਜਿਹਨਾਂ ਦੇ ਗੋਲੀ ਚੱਲੀ ਨਹੀਂ ਉਹਨਾਂ ਦਾ ਬੇਟਾ ਜੀ ਉਹਨਾਂ ਦਾ ਉਹਨਾਂ ਦੇ ਮੋਟਰ ਹਾਂਜੀ ਹਾਂਜੀ ਤੇ ਹੁਣ ਤੱਕ ਕੀ ਕਾਰਵਾਈ ਕਾਰ ਵੀ ਕਰਨੇ ਜੀ ਐਸਸੀ ਤੁਹਾਬ ਉਹਨਾਂ ਦੇ ਬਿਆਲੇ ਕੇ ਕਾਰ ਵੀ ਕਰਨ ਲੱਗੇ ਹਾਂਜੀ ਹਾਂਜੀ